ਸਤਿ ਸ੍ਰੀ ਅਕਾਲ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਮਹਿਕ ਬਾਰੇ ਅਤੇ ਮਹਿਕ ਦੇ ਹਸਬੈਂਡ ਬਾਰੇ। ਇਹਨਾਂ ਦੇ ਬਾਰੇ ਬਹੁਤ ਹੀ ਸਾਰੀਆਂ ਗੱਲਾਂ ਉੱਡ ਰਹੀਆਂ ਨੇ ਵੀ ਮਹਿਕ ਆਪਣੇ ਪਰਿਵਾਰ ਤੋਂ ਦੂਰ ਰਹਿ ਰਹੀ ਹੈ ਅਤੇ ਰਵੀ ਇਸ ਦੇ ਕੋਲ, ਜਾਣੀ ਕਿ ਇਸ ਦਾ ਹਸਬੈਂਡ ਹੈ ਰਵੀ, ਉਹ ਕਿਉਂ ਨਹੀਂ ਇਸ ਦੇ ਕੋਲ ਰਹਿ ਰਿਹਾ। ਐਸੇ ਨਾਲ ਹੀ ਇਸ ਦੇ ਜੇਠ ਨੇ, ਮਹਿਕ ਦੇ ਜੇਠ ਨੇ ਇੱਕ ਵਲੌਗ ਪਾਇਆ ਸੀ, ਜਿਸ ਦੇ ਵਿੱਚ ਉਸਨੇ ਸਾਰੀ ਸੱਚਾਈ ਹੈ ਦੱਸ ਦਿੱਤੀ ਹੈ। ਉਸਨੇ ਆਪਣੇ ਬਲੌਗ ਦੇ ਵਿੱਚ ਦੱਸਿਆ ਵੀ ਉਹ ਰਵੀ ਨੂੰ ਏਅਰਪੋਰਟ ਤੋਂ ਪਿਕ ਕਰਨ ਗਿਆ, ਜਾਣੀ ਕਿ ਰਵੀ ਇੰਡੀਆ ਤੋਂ ਵਾਪਿਸ ਆਇਆ ਹੈ। ਐਸੇ ਨਾਲ ਹੀ ਇਹ ਗੱਲ ਵੀ ਸਾਹਮਣੇ ਆ ਰਹੀ ਹੈ ਵੀ ਰਵੀ ਮਹਿਕ ਕੋਲ ਹੀ ਸੀ, ਜਦਕਿ ਰਵੀ ਮਹਿਕ ਦੀ ਵੀਡੀਓ ਦੇ ਵਿੱਚ ਬਿਲਕੁਲ ਵੀ ਨਹੀਂ ਆਉਂਦਾ ਸੀ, ਕਿਉਂਕਿ ਜਿਹੜਾ ਮਹਿਕ ਨੇ ਨਵਾਂ ਚੈਨਲ ਬਣਾਇਆ ਸੀ ਉਹ ਵੀ ਮਹਿਕ ਨੇ ਚਲਾਉਣਾ ਸੀ। ਇਸ ਕਰਕੇ ਰਵੀ ਕਦੇ ਵੀ ਮਹਿਕ ਦੇ ਨਾਲ ਇਸ ਦੀ ਵੀਡੀਓ ਦੇ ਵਿੱਚ ਨਹੀਂ ਆਇਆ, ਜਦਕਿ ਰਵੀ ਮਹਿਕ ਦੇ ਕੋਲ ਹੀ ਸੀ। ਇਹ ਸਾਰੀਆਂ ਗੱਲਾਂ ਦੇ ਜਵਾਬ ਇਹਨਾਂ ਵਲੌਗਸ ਤੋਂ ਮਿਲਦੇ ਹਨ। ਜਿੱਦਾਂ ਦੀਆਂ ਵੀ ਗੱਲਾਂ ਮਹਿਕ ਬਾਰੇ ਬਣੀਆਂ, ਉਹ ਸਾਰਾ ਇਹਨਾਂ ਦਾ ਪਲਾਨ ਸੀ, ਕਿਉਂਕਿ ਮਹਿਕ ਦਾ ਪਰਿਵਾਰ ਮਹਿਕ ਦੇ ਨਾਲ ਗੱਲਬਾਤ ਕਰਦਾ ਰਹਿੰਦਾ ਸੀ। ਇੰਡੀਆ ਦੇ ਵਿੱਚ ਵਾਪਿਸ ਮਿਲਣ ਲਈ ਮਹਿਕ ਦੀ ਮਾਂ ਵੀ ਰਵੀ ਦੇ ਨਾਲ ਆਈ ਹੋਈ ਸੀ ਅਤੇ ਇਹ ਮਹਿਕ ਦੇ ਕੋਲ ਹੀ ਸੀ ਤੇ ਉਸ ਤੋਂ ਬਾਅਦ ਜਦੋਂ ਮਹਿਕ ਦੀ ਹਾਲਤ ਦੇ ਵਿੱਚ ਸੁਧਾਰ ਆ ਗਿਆ ਤਾਂ ਇਹ ਕੈਨੇਡਾ ਵਾਪਸ ਚਲੇ ਗਏ, ਜਦਕਿ ਮਹਿਕ ਹਜੇ ਵੀ ਇੱਥੇ ਹੀ ਹੈ। ਇਸੇ ਤਰ੍ਹਾਂ ਹੀ ਮਹਿਕ ਨੇ ਵੀ ਆਪਣੇ ਪਿਛਲੇ ਵਲੌਗ ਦੇ ਵਿੱਚ ਦੱਸਿਆ ਸੀ ਵੀ ਜਦੋਂ ਉਹ ਪੂਰੀ ਤਰ੍ਹਾਂ ਨਾਲ ਠੀਕ ਹੋ ਜਾਵੇਗੀ, ਉਸ ਤੋਂ ਬਾਅਦ ਉਹ ਕੈਨੇਡਾ ਵਾਪਸ ਚਲੀ ਜਾਵੇਗੀ। ਇਹ ਸਾਰੀਆਂ ਗੱਲਾਂ ਤੋਂ ਪਤਾ ਲੱਗਦਾ ਹੈ ਵੀ ਇਹਨਾਂ ਦੇ ਪਰਿਵਾਰ ਦੇ ਵਿੱਚ ਕੋਈ ਵੀ ਮਤਭੇਦ ਨਹੀਂ ਹਨ ਅਤੇ ਇਹ ਸਾਰੇ ਇੱਕ ਹਨ। ਸਿਰਫ ਇਹਨਾਂ ਦੀ ਇਹ ਇੱਕ ਸਕੀਮ ਸੀ ਜਿਸ ਦੇ ਨਾਲ ਮਹਿਕ ਦਾ ਚੈਨਲ ਹੈ ਜਿਹੜਾ ਚੱਲ ਸਕੇ ਅਤੇ ਇਹ ਸਾਰੀ ਸਕੀਮ ਇਹਨਾਂ ਦੀ ਸਫਲ ਵੀ ਹੋਈ ਹੈ। ਇਸੇ ਲਈ ਇਹਨਾਂ ਨੇ ਕਦੇ ਵੀ ਕਿਸੇ ਦੀ ਵੀਡੀਓ ਦਾ ਰਿਪਲਾਈ ਨਹੀਂ ਕੀਤਾ ਅਤੇ ਮਹਿਕ ਦਾ ਚੈਨਲ ਹੈ ਜਿਹੜਾ ਬਹੁਤ ਹੀ ਸੋਹਣਾ ਚੱਲ ਰਿਹਾ, ਜੋ ਕਿ ਵਧੀਆ ਗੱਲ ਹੈ, ਇਹ ਪਰਿਵਾਰ ਦਾ ਪਿਆਰ ਹੈ।